ਮੋਬਾਈਲ ਰੱਖਣ ਵਾਲਿਆਂ ਲਈ ਵੱਡੀ ਖਬਰ ਸਾਹਮਣੇ ਆਈ ਹੈ। ਜਦੋਂ ਯਾਤਰਾ ਦੌਰਾਨ ਮੋਬਾਈਲ ਡਿਵਾਈਸਾਂ ਨੂੰ ਚਾਰਜ ਕਰਨ ਦੀ ਗੱਲ ਆਉਂਦੀ ਆ, ਤਾਂ ਅਣਜਾਣ ਜਨਤਕ ਚਾਰਜਿੰਗ ਪੋਰਟਸ ਦੀ ਵਰਤੋਂ ਕਰਨਾ ਤੁਹਾਡੇ ਨਿੱਜੀ ਡਾਟੇ ਲਈ ਵੱਡਾ ਖਤਰਾ ਬਣ ਸਕਦਾ। UAE cyber ਸੁਰੱਖਿਆ ਕੌਂਸਲ ਨੇ ਇਸ ਖਤਰੇ ਨੂੰ ਉਜਾਗਰ ਕਰਦਿਆਂ ਇੱਕ ਗੰਭੀਰ ਚੇਤਾਵਨੀ ਜਾਰੀ ਕੀਤੀ ਆ। ਕੌਂਸਲ ਨੇ ਇਹ ਖੁਲਾਸਾ ਕੀਤਾ ਕਿ 79% ਯਾਤਰੀ ਅਣਜਾਣੇ 'ਚ ਆਪਣੇ ਨਿੱਜੀ ਡਾਟੇ ਨੂੰ ਖਤਰੇ ਦੇ ਵਿੱਚ ਪਾਉਂਦੇ ਨੇ, ਜਦੋਂ ਉਹ ਅਸੁਰੱਖਿਅਤ ਸਟੇਸ਼ਨਾਂ ਤੇ ਡਿਵਾਈਸਾਂ ਚਾਰਜ ਕਰਦੇ ਨੇ, ਤੇ ਇਹ ਚਾਰਜਿੰਗ ਪੋਰਟਸ ਜੂਸ ਜੈਕਿੰਗ ਹਮਲਿਆਂ ਰਾਹੀਂ ਨਿੱਜੀ ਡਾਟੇ ਤੱਕ ਪਹੁੰਚ ਕਰ ਸਕਦੇ ਨੇ। ਇਹਨਾਂ ਪੋਰਟਾਂ 'ਚ ਮਾਲਵੇਅਰ ਜਾਂ ਲੁਕਵੇਂ ਸਿਸਟਮ ਹੋ ਸਕਦੇ ਨੇ, ਜੋ ਆਟੋਮੈਟਿਕ ਮੀਡੀਆ ਜਾਂ ਚਿੱਤਰ ਟ੍ਰਾਂਸਫਰ ਪ੍ਰੋਟੋਕੋਲ ਦਾ ਸ਼ੋਸ਼ਣ ਕਰਦੇ ਨੇ। ਕੌਂਸਲ ਨੇ ਚੇਤਾਵਨੀ ਦਿੱਤੀ ਹੈ ਕਿ ਅਸੁਰੱਖਿਅਤ ਪੋਰਟਾਂ ਦੀ ਵਰਤੋਂ ਕਰਨ ਨਾਲ ਉਪਭੋਗਤਾ ਦੀ ਜਾਣਕਾਰੀ ਤੋਂ ਬਿਨਾਂ ਮੋਬਾਈਲ ਫੋਨਾਂ ਤੇ ਡਾਟਾ ਚੋਰੀ ਜਾਂ ਨੁਕਸਾਨਦੇਹ ਸਾਫਟਵੇਅਰ ਸਥਾਪਿਤ ਹੋ ਸਕਦਾ। ਇਹ ਖਤਰਾ ਸਿਰਫ ਵਿਅਕਤੀਗਤ ਯਾਤਰੀਆਂ ਤੱਕ ਸੀਮਤ ਨਹੀਂ। ਕੌਂਸਲ ਨੇ ਨੋਟ ਕੀਤਾ ਕਿ 68% ਕੰਪਨੀਆਂ ਅਵਿਸ਼ਵਾਸੀ ਚਾਰਜਿੰਗ ਪੋਰਟਾਂ ਤੋਂ ਹਮਲਿਆਂ ਦਾ ਅਨੁਭਵ ਕਰ ਚੁੱਕੀਆਂ ਨੇ, ਜਿਸ ਦੇ ਨਤੀਜੇ ਵਜੋਂ ਡਾਟਾ ਦੀ ਉਲੰਘਣਾ ਤੇ ਡਿਜੀਟਲ ਬੁਨਿਆਦੀ ਢਾਂਚੇ ਨਾਲ ਸਮਝੌਤਾ ਹੋਇਆ। ਕੌਂਸਲ ਨੇ ਕਈ ਲੱਛਣ ਦੱਸੇ ਨੇ ਜੋ ਸੰਕੇਤ ਕਰਦੇ ਨੇ, ਧਿਆਨ ਦੇ ਨਾਲ ਸੁਣ ਲੈਣਾ, ਕਿ ਕੋਈ ਡਿਵਾਈਸ ਸੰਭਾਵੀ ਤੌਰ ਤੇ ਜਨਤਕ ਚਾਰਜਿੰਗ ਸਟੇਸ਼ਨਾਂ ਰਾਹੀਂ ਮਾਲਵੇਅਰ ਦੇ ਸੰਪਰਕ ਵਿੱਚ ਆਈ ਹੋ ਸਕਦੀ ਆ। ਬੈਟਰੀ ਦਾ ਤੇਜ਼ੀ ਨਾਲ ਖਤਮ ਹੋਣਾ ਤੇ ਨਾਲ ਹੀ ਐਪ ਪ੍ਰਦਰਸ਼ਨ ਦਾ ਹੌਲੀ ਹੋ ਜਾਣਾ, ਇਸ ਦੇ ਨਾਲ ਹੀ ਬਾਰ-ਬਾਰ ਸਿਸਟਮ ਕ੍ਰੈਸ਼ ਹੋਣਾ, ਤੇ ਇਸ ਦੇ ਨਾਲ ਹੀ ਨੁਕਸਾਨਦੇਹ ਸਾਫਟਵੇਅਰ ਵਾਲੀਆਂ ਕੁਝ ਐਪਸ ਹੈਕਰਾਂ ਨੂੰ ਨਿੱਜੀ ਡਾਟਾ ਚੋਰੀ ਕਰਨ ਜਾਂ ਉਪਭੋਗਤਾਵਾਂ ਤੇ ਜਾਸੂਸੀ ਕਰਨ ਦੀ ਇਜਾਜ਼ਤ ਦੇ ਸਕਦੀਆਂ ਨੇ, ਜਿਸ ਵਿੱਚ ਵਿੱਤੀ ਧੋਖਾਧੜੀ ਤੇ ਬੈਂਕ ਕਾਰਡ ਦੀ ਜਾਣਕਾਰੀ ਦੀ ਚੋਰੀ ਦਾ ਜੋਖਮ ਸ਼ਾਮਲ ਆ। ਇਸ ਲਈ ਸਾਈਬਰ ਸੁਰੱਖਿਆ ਕੌਂਸਲ ਨੇ ਜਿਹੜੀਆਂ ਕੁਝ ਸਲਾਹਾਂ ਵੀ ਦਿੱਤੀਆਂ ਨੇ। ਯਾਤਰਾ ਦੌਰਾਨ ਆਪਣਾ ਨਿੱਜੀ ਚਾਰਜਰ ਨਾਲ ਰੱਖੋ ਤੇ ਜਦੋਂ ਸੰਭਵ ਹੋਵੇ ਤਾਂ ਜਨਤਕ ਚਾਰਜਿੰਗ ਸਟੇਸ਼ਨਾਂ ਤੋਂ ਬਚੋ। ਚਾਰਜਿੰਗ ਦੌਰਾਨ ਕਿਸੇ ਵੀ ਡਾਟਾ ਟ੍ਰਾਂਸਫਰ ਬੇਨਤੀ ਨੂੰ ਜਿਹੜਾ ਉਹ ਰੱਦ ਕਰੋ, ਤਾਂ ਜੋ ਨਿੱਜੀ ਜਾਣਕਾਰੀ ਤੱਕ ਅਣਅਧਿਕਾਰਿਕ ਪਹੁੰਚ ਨੂੰ ਰੋਕਿਆ ਜਾ ਸਕੇ। ਵਾਧੂ ਸੁਰੱਖਿਆ ਲਈ ਦੋ ਕਾਰਕ ਪ੍ਰਮਾਣਿਕਤਾ ਦੱਸਦੇ ਹਾਂ ਨਾਲ ਨਾਲ ਤੁਹਾਨੂੰ ਫਿੰਗਰਪ੍ਰਿੰਟ ਜਾਂ ਚਿਹਰੇ ਦੀ ਪਛਾਣ ਵਰਗੀਆਂ ਬਾਇਓਮੈਟ੍ਰਿਕ ਲੌਗਇਨ ਵਿਸ਼ੇਸ਼ਤਾਵਾਂ ਦੀ ਵਰਤੋਂ ਕਰੋ। ਇਹ ਯਕੀਨੀ ਬਣਾਉਣ ਲਈ ਐਪ ਅਨੁਮਤੀਆਂ ਦੀ ਸਮੀਖਿਆ ਕਰਨਾ ਮਹੱਤਵਪੂਰਨ ਹੈ ਕਿ ਫੋਟੋਆਂ, ਸੰਦੇਸ਼ਾਂ ਜਾਂ ਸੰਪਰਕਾਂ ਤੱਕ ਕੋਈ ਅਣਚਾਹੀ ਪਹੁੰਚ ਨਾ ਦਿੱਤੀ ਗਈ ਹੋਵੇ। ਤੇ ਇਹ ਚੇਤਾਵਨੀ UAE ਦੇ ਸਾਈਬਰ ਪੁਲਿਸ ਪਹਿਲਕਦਮੀ ਦੇ ਤਹਿਤ ਇੱਕ ਹਫ਼ਤਾਵਾਰੀ ਜਾਗਰੂਕਤਾ ਮੁਹਿੰਮਾਂ ਦਾ ਹਿੱਸਾ, ਜਿਸ ਦਾ ਉਦੇਸ਼ ਸੁਰੱਖਿਆ ਡਿਜੀਟਲ ਅਭਿਆਸਾਂ ਬਾਰੇ ਜਨਤਕ ਜਾਗਰੂਕਤਾ ਵਧਾਉਣਾ ਹੈ। ਇਸ ਲਈ ਮੋਬਾਈਲ ਦੀ ਤਾਂ ਹਰ ਕੋਈ ਵਰਤੋਂ ਕਰਦਾ, ਪਰ ਯਾਤਰਾ ਕਰਨ ਵੇਲੇ ਜੇਕਰ ਤੁਸੀਂ ਆਪਣਾ ਫੋਨ ਚਾਰਜਰ ਲਾਉਂਦੇ ਹੋ ਤਾਂ ਧਿਆਨ ਦੇ ਨਾਲ।